ਇਹ ਤਸਵੀਰਾਂ ਨਾਭਾ ਦੇ ਰੋਟਰੀ ਪੁਲ ਨਜ਼ਦੀਕ ਇੱਕ ਕਲੋਨੀ ਦੀਆਂ ਹਨ। ਇਸ ਕਲੋਨੀ ਵਿੱਚ ਗੁੱਜਰ ਭਾਈਚਾਰੇ ਦੇ ਲੋਕ ਝੁੱਗੀ ਝੋਪੜੀਆਂ ਦੇ ਵਿੱਚ ਰਹਿ ਰਹੇ ਸਨ। ਆਪਣੇ ਪਸ਼ੂਆਂ ਤੇ ਸਿਰ ਤੇ ਹੀ ਘਰ ਦਾ ਗੁਜ਼ਾਰਾ ਕਰਦੇ ਸਨ, ਪਰ ਅਚਾਨਕ ਹੀ ਝੁੱਗੀ ਝੋਪੜੀਆਂ ਨੂੰ ਅੱਗ ਲੱਗਣ ਦੇ ਨਾਲ ਸਭ ਕੁਝ ਸੜ ਕੇ ਸੁਆਹ ਹੋ ਗਿਆ। ਗੁੱਜਰ ਭਾਈਚਾਰੇ ਦੀਆਂ ਔਰਤਾਂ ਤੇ ਬੱਚਿਆਂ ਨੂੰ ਰੋਂਦਾ ਵੇਖਿਆ ਨਹੀਂ ਜਾ ਰਿਹਾ, ਕਿਉਂਕਿ ਜਿਨ੍ਹਾਂ ਦੇ ਹੱਥਾਂ ਦੇ ਨਾਲ ਉਹਨਾਂ ਨੇ ਆਪਣੇ ਘਰ ਬਣਾਏ ਅਤੇ ਪਸ਼ੂ ਪਾਲੇ, ਉਹ ਸਾਰੇ ਹੀ ਅੱਜ ਅੱਗ ਦੀਆਂ ਲਪਟਾਂ ਦੇ ਵਿੱਚ ਖਾਕ ਹੋ ਗਿਆ। ਅੱਗ ਦੀਆਂ ਲਪਟਾਂ ਨੇ ਜਿੱਥੇ ਉਹਨਾਂ ਦਾ ਸਾਰਾ ਸਮਾਨ ਜਲ ਕੇ ਰਾਖ ਕਰ ਦਿੱਤਾ, ਉੱਥੇ ਹੀ ਚਾਰ ਬੱਕਰੀਆਂ, ਇੱਕ ਘੱਟੂ ਅਤੇ ਇੱਕ ਨਵਾਂ ਮੋਟਰਸਾਈਕਲ ਵੀ ਅੱਗ ਦੀ ਲਪੇਟ ਨੇ ਖਾਕ ਕਰ ਦਿੱਤਾ। ਇਸ ਤੋਂ ਇਲਾਵਾ ਦਰਜਨ ਦੇ ਕਰੀਬ ਪਸ਼ੂ ਅੱਗ ਵਿੱਚ ਬੁਰੀ ਤਰ੍ਹਾਂ ਝੁਲਸ ਗਏ। ਮੌਕੇ ਤੇ ਲੋਕਾਂ ਵੱਲੋਂ ਝੁੱਗੀਆਂ ਵਿੱਚ ਪਏ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਜੇਕਰ ਮੌਕੇ ਤੇ ਲੋਕਾਂ ਵੱਲੋਂ ਬੱਚਿਆਂ ਨੂੰ ਬਾਹਰ ਨਾ ਕੱਢਿਆ ਜਾਂਦਾ ਤਾਂ ਸ਼ਾਇਦ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਅੱਗ ਇੰਨੀ ਭਿਆਨਕ ਸੀ ਕਿ ਨਾਲ ਲੱਗਦੇ ਪਸ਼ੂਆਂ ਦੇ ਬਣਾਏ ਗਏ ਚਾਰੇ ਦੇ ਕੁੱਪ ਵੀ ਸੜ ਕੇ ਸੁਆਹ ਹੋ ਗਏ। ਇਸ ਮੌਕੇ ਤੇ ਗੁੱਜਰ ਭਾਈਚਾਰੇ ਮੁਹੰਮਦ ਰੌਸ਼ਨ ਅਤੇ ਨੂਰ ਮੁਹੰਮਦ ਨੇ ਕਿਹਾ ਕਿ ਸਾਡਾ ਤਾਂ ਸਭ ਕੁਝ ਸੜ ਕੇ ਸੁਆਹ ਹੋ ਗਿਆ ਅਤੇ ਪੰਜ ਪਸ਼ੂ ਵੀ ਅੱਗ ਦੀ ਲਪਟਾਂ ਦੇ ਵਿੱਚ ਮਰ ਗਏ। ਜੋ ਸਮਾਨ ਸੀ ਉਹ ਵੀ ਸੜ ਕੇ ਸੁਆਹ ਹੋ ਗਿਆ ਤੇ ਦਰਜਨ ਦੇ ਕਰੀਬ ਪਸ਼ੂ ਅੱਗ ਵਿੱਚ ਬੁਰੀ ਤਰ੍ਹਾਂ ਝੁਲਸ ਗਏ। ਉੱਥੇ ਉਹਨਾਂ ਨੇ ਕਿਹਾ ਕਿ ਇੱਕ ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਤੇ ਲੋਕਾਂ ਦੇ ਵੱਲੋਂ ਸਾਡੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ, ਜੋ ਪਸ਼ੂ ਉਹਨਾਂ ਨੂੰ ਵੀ ਬਚਾਇਆ ਗਿਆ ਤੇ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ। ਇਸ ਮੌਕੇ ਤੇ ਸ਼ਹਿਰ ਵਾਸੀ ਗੁਰਦਿਆਲ ਇੰਦਰ ਸਿੰਘ ਬਿੱਲੂ ਨੇ ਕਿਹਾ ਕਿ ਅੱਗ ਇੰਨੀ ਭਿਆਨਕ ਸੀ ਕਿ 10 ਮਿੰਟਾਂ ਵਿੱਚ ਹੀ ਸਭ ਕੁਝ ਖਾਕ ਹੋ ਗਿਆ। ਗੁੱਜਰ ਭਾਈਚਾਰੇ ਦੀਆਂ ਝੋਪੜੀਆਂ ਦੇ ਵਿੱਚ ਪਿਆ ਸਮਾਨ ਅਤੇ ਪਸ਼ੂ ਵੀ ਸੜ ਕੇ ਸੁਆਹ ਹੋ ਗਏ। ਇਸ ਤੋਂ ਇਲਾਵਾ ਹੋਰ ਪਸ਼ੂ ਵੀ ਅੱਗ ਦੀਆਂ ਲਪੇਟ ਦੇ ਵਿੱਚ ਆ ਗਏ।
ਮੁਹੰਮਦ ਰੋਸ਼ਨ ਹੈ ਜੀ ਮੇਰਾ ਨਾਮ।
ਕਿਸ ਤਰ੍ਹਾਂ ਅੱਗ ਲੱਗੀ?
ਇਹ ਕੁਦਰਤੀ, ਅਸੀਂ ਘਰੇ ਸੀਗੇ, ਜਵਾਕ ਸੁੱਤੇ ਪਏ ਸੀ, ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਅੱਗ ਲੱਗੀ ਹੈ। ਸਾਨੂੰ ਅਚਾਨਕ ਜਦ ਉੱਥੇ ਰੌਲਾ ਜਿਹਾ ਪਿਆ ਸੜਕ ਤੇ, ਤਾਂ ਅਸੀਂ ਆਏ ਹਾਂ, ਉੱਥੋਂ ਭੱਜ ਗਏ। ਫਿਰ ਜਦ ਅੱਗ ਸਾਰੇ ਫਿਰ ਚੁੱਕੀ ਸੀ।
ਅੱਛਾ, ਕਿੰਨੇ ਘਰ ਸੀ?
ਅਸੀਂ ਚਾਰ ਘਰ ਸੀ।
ਚਾਰ ਘਰ ਨੇ ਇੱਥੇ?
ਚਾਰ ਘਰ।
ਤੇ ਡੰਗਰ ਕਿਹੜੇ ਕਿਹੜੇ ਵਿੱਚ ਝੁਲਸੇ ਨੇ?
ਡੰਗਰ ਤਕਰੀਬਨ ਜਿਹੜੇ ਅੰਦਰ ਸੀਗੇ ਸਾਰੇ ਹੀ ਮੱਚ ਗਏ। 8-10 ਡੰਗਰ ਜਿਹਨੇ ਕਟਰੂ ਪਾ ਕੇ ਵੀ ਘੋੜੀ ਹੈ ਇੱਕ ਤੇ ਬੱਕਰੀਆਂ ਨੇ ਤਿੰਨ ਚਾਰ। 8-10 ਡੰਗਰ ਸਾਰੇ ਮੱਚ ਗਏ।
ਤੇ ਅੱਗ ਦੇ ਕਾਰਨਾਂ ਦਾ ਪਤਾ ਲੱਗਿਆ ਕਿਵੇਂ ਲੱਗੀ?
ਕੋਈ ਪਤਾ ਨਹੀਂ ਜੀ ਲੱਗਿਆ। ਜਵਾਕ ਸੀਗੇ ਅੰਦਰ, ਜਵਾਕ ਵੀ ਸੁੱਤੇ ਪਏ ਸੀ, ਅਚਾਨਕ ਅੱਗ ਲੱਗੀ ਹੈ, ਫਿਰ ਭੱਜੇ ਨੇ ਨਿਕਲ ਕੇ।
ਜੇ ਬੱਚੇ ਵੀ ਮੁਸ਼ੱਕਤ ਦੇ ਨਾਲ ਕੱਢੇ ਨੇ ਇੱਕਦਮ ਜਦ ਅੱਗ?
ਬਹੁਤ ਮੁਸ਼ਕਲ ਨਾਲ ਬੱਚੇ, ਬਹੁਤ ਮੁਸ਼ਕਲ ਨਾਲ ਬਚਾਏ ਨੇ ਜਦ ਅਸੀਂ ਪਹੁੰਚੇ ਹਾਂ। ਬਾਕੀ ਆ ਲੋਕਾਂ ਨੇ ਇਕੱਠੇ ਹੋ ਕੇ ਮਸਾਂ ਜਵਾਕ ਬਚਾਏ ਨੇ ਸਾਡੇ।
ਕਿੰਨਾ ਨੁਕਸਾਨ ਹੋਇਆ, ਕਿੰਨਾ?
ਨੁਕਸਾਨ ਤਾਂ ਤੁਹਾਨੂੰ ਪਤਾ ਹੀ, ਸਾਰਾ ਮਸਾਂ ਵੀ ਘਰ ਦਾ ਸਮਾਨ ਜਿੰਨਾ ਵੀ ਸੀ ਸਭ ਮੱਚ ਗਿਆ, ਕੁਛ ਨਹੀਂ ਬਚਿਆ। ਮੋਟਰਸਾਈਕਲ ਇੱਕ ਨਵਾਂ ਸੀ, ਹੁਣ ਕਢਾ ਕੇ ਲੈ ਗਿਆ ਸੀ, ਇੱਕ ਮਹੀਨਾ ਹੋ ਗਿਆ, ਉਹ ਵੀ ਵਿੱਚ ਹੀ ਮੱਚ ਗਿਆ। ਇਹੀ ਗੁਹਾਰ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ। ਅਸੀਂ ਗਰੀਬ ਆਦਮੀ, ਆਪਣਾ ਟਾਈਮ ਪਾਸ ਕਰਦੇ ਸੀ, ਸਾਡੇ ਕੋਲੇ ਬਚਿਆ ਕੁਛ ਨਹੀਂ।
ਕੰਮ ਕੀ ਕਰਦੇ ਹੋ?
ਅਸੀਂ ਮੈਸਾਂ ਦਾ ਦੁੱਧ ਦਾ ਹੀ ਕੰਮ ਸੀ ਮਾੜਾ ਮੋਟਾ, ਦਿਹਾੜੀ ਦੂੜੀ।
ਉਦੋਂ ਮੈਸਾਂ ਬਾਹਰ ਸੀ ਜਦੋਂ ਇਹ ਅੱਗ ਲੱਗੀ?
ਹਾਂ ਜੀ।
ਇਹ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ।
ਬਹੁਤ ਜ਼ਿਆਦਾ ਆਹੀ ਡੰਗਰ ਉਰੇ ਹੁੰਦੇ ਮੱਚ ਜਾਂਦੇ, ਕਿਉਂ 6-7 ਡੰਗਰ ਜਿਹੜੇ ਅੰਦਰ ਸੀ ਉਹ ਤਾਂ ਮੱਚ ਚੁੱਕੇ ਆ।
ਸਰ, ਆਪਣਾ ਘਰ ਤਾਂ ਉਧਰ ਵਾਲੇ ਪਾਸੇ ਹੈ, ਇਹ ਚਾਰ ਘਰ ਸੀਗੇ ਉਰੇ।
ਅੱਛਾ।
ਆਪਾਂ ਕੱਖ ਲੈ ਕੇ ਰੇਹੜੀ ਤੇ ਪਹੁੰਚੇ ਸੀਗੇ, ਇੰਨੇ ਚ ਇੱਕ ਜਵਾਕ ਇਧਰੋਂ ਭੱਜਦਾ ਗਿਆ, ਕਹਿੰਦਾ ਸਾਡੇ ਛੱਪਰ ਨੂੰ ਅੱਗ ਲੱਗ ਗਈ। ਇੰਨੇ ਆਪਾਂ ਉਰੇ ਆ ਕੇ ਦੇਖਣ ਲੱਗੇ, ਉਰੇ ਕੁਝ ਨਹੀਂ ਬਚਿਆ ਸੀਗਾ। ਹਾਲਾਂਕਿ ਉਰੇ ਇਸ ਟਾਈਮ ਨੁਕਸਾਨ ਇੰਨਾ ਹੋ ਗਿਆ ਕਿ ਪੰਜ ਬੱਕਰੀਆਂ ਮੱਚ ਗਈਆਂ, ਤਿੰਨ ਚਾਰ ਕਟਰੂ ਮੱਚ ਗਏ, ਬਾਕੀ ਘੋੜੀ ਮੱਚ ਗਈ, ਤੁਸੀਂ ਬਾਕੀ ਦੋ ਦੋ ਮੱਝਾਂ ਸੀ ਉਹ ਮੱਚ ਗਈਆਂ, ਬਾਕੀ ਜੋ ਸਮਾਨ ਸੀਗਾ ਘਰ ਦਾ ਸਭ ਕੁਝ ਮੱਚ ਗਿਆ।
ਕਿੰਨੇ ਕੁ ਨੁਕਸਾਨ
ਇਹ ਇਸ ਟਾਈਮ ਅਗਰ ਤੁਸੀਂ ਦੇਖਿਆ ਜਾਵੇ, ਠੀਕ ਹੈ, ਸਹੀ ਨੁਕਸਾਨ ਲਾਉਣ 10 ਲੱਖ ਦਾ ਨੁਕਸਾਨ ਹੈ ਇਸ ਟਾਈਮ ਚਾਰ ਕਰਨ ਦਾ। ਹਾਂਜੀ।
ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਉਰੇ?
ਜਿਸ ਟਾਈਮ ਮੌਕੇ ਤੇ ਆ ਕੇ ਆਪਾਂ ਦੇਖਿਆ ਜੀ, ਕੁਝ ਵੀ ਨਹੀਂ ਬਚਿਆ ਹੋਇਆ ਸੀਗਾ ਉਸ ਟਾਈਮ ਤਾਂ। ਬਸ ਆਪਾਂ ਗੱਡੀ ਵਾਲੇ ਨੂੰ ਫੋਨ ਕੀਤਾ ਜੀ, ਕੰਟਰੋਲ ਨਹੀਂ ਹੋਇਆ ਕੁਝ ਵੀ ਆਪਾਂ ਨੂੰ। ਫਿਰ ਅਖੀਰਕਾਰ ਕਣਕ 'ਚ ਵੀ ਪੈ ਗਈ, ਉਹ ਗੱਡੀ ਵਾਲੇ ਨੇ ਆ ਕੇ ਬੁਝਾਈ ਹੈ। ਹਾਂ, ਬਾਕੀ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਹੈ ਸਾਰਾ ਕੁਝ।
ਇਹ ਵੱਡਾ ਨੁਕਸਾਨ ਹੋ ਸਕਦਾ ਹੈ, ਜਿਵੇਂ ਨਾਲ ਕਣਕ ਵੀ ਖੜੀ ਹੈ ਜੀ।
ਹਾਂਜੀ, ਇਹ ਤਾਂ ਬਸ ਇਹ ਤਾਂ ਗੱਡੀ ਪਾਣੀ ਵਾਲੀ ਆ ਗਈ, ਨਾਲੇ ਆ ਲੋਕਾਂ ਦੀ ਬੜੀ ਮਿਹਰਬਾਨੀ ਆ, ਮੋਟਰ ਕੋਈ ਇਧਰੋਂ ਇੰਨਾ ਚਲਾ ਤਾਂ ਕਣਕ ਬਚਦੀ ਆ। ਬਹੁਤ ਤਕੜਾ ਨੁਕਸਾਨ ਹੋ ਸਕਦਾ ਸੀ, ਹੋਰ ਵੀ ਕਈ ਲੋਕਾਂ ਦਾ ਨੁਕਸਾਨ ਹੋ ਸਕਦਾ ਸੀ। ਆਪਾਂ ਇਹੀ ਅਪੀਲ ਕਰਦੇ ਹਾਂ ਸਰਕਾਰ ਅੱਗੇ ਕਿ ਸਾਡੀ ਮਦਦ ਕੀਤੀ ਜਾਵੇ। ਬਾਕੀ ਜੇ ਆ ਭਾਈਚਾਰਾ ਜਿਵੇਂ ਆਪਣਾ ਖੜਾ ਹੈਗਾ, ਇਹਨਾਂ ਨੇ ਬਹੁਤ ਮਦਦ ਕੀਤੀ ਹੈ ਸਾਡੀ ਇਸ ਟਾਈਮ ਬੁਝਾਉਣ ਚ, ਨਹੀਂ ਤਾਂ ਸਾਡਾ ਕੀ ਮਤਲਬ, ਇਸ ਟਾਈਮ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਹ ਤਾਂ ਇਹਨਾਂ ਨੇ ਆ ਕੇ ਪੈਪਾਂ ਫੜੀਆਂ ਨੇ, ਉਧਰੋਂ ਕਣਕ ਬਚਾ ਦਿੱਤੀ ਹੈ।
ਲੋਕ ਨਾ ਉਰੇ ਹੁੰਦੇ, ਸਾਡੇ ਜਵਾਕ ਵੀ ਬਚ ਜਾਣੇ।
ਬਚ ਜਾਣੇ ਸੀ।
ਬਹੁਤ ਇਹਨਾਂ ਦੀ ਮਿਹਰਬਾਨੀ ਕਰਦੇ ਆ ਵੀ ਇਹਨਾਂ ਨੇ ਆ ਕੇ ਬਹੁਤ ਹੈਲਪ ਕੀਤੀ ਹੈ ਸਾਡੀ।
ਅੱਛਾ।
ਜਵਾਕ ਬਚਾ ਲਏ ਸਾਡੇ ਜੀ।
ਦੇਖਿਆ ਆ ਕੇ ਮੌਕੇ ਤੇ?
ਮੌਕੇ ਤੇ ਜਾ ਅਸੀਂ ਪਹੁੰਚੇ ਤਾਂ ਮੱਚ ਗਏ ਸੀ, ਮਾੜਾ ਮੋਟਾ ਹੀ ਰਹਿੰਦਾ ਸੀ, ਜਾਣੀ ਇਹਨਾਂ ਨੇ ਜਵਾਕ ਬਾਹਰ ਕੱਢ ਲਏ ਸੀ, ਕੋਈ ਜਿਹੜਾ ਮਾੜਾ ਮੋਟਾ ਸਮਾਨ ਨੂੰ ਹੱਥ ਪਿਆ ਉਹ ਕੱਢ ਲਿਆ। ਬੜੀ ਇਹਨਾਂ ਦੀ ਮਿਹਰਬਾਨੀ, ਜਾਣੀ ਇਹਨਾਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ ਇਹਨਾਂ ਦਾ।
ਇਹ ਆਣਕ ਤੱਕ ਅਚਾਨਕ ਲੱਗੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਡੰਗਰ ਵੀ ਮਾਰੇ ਗਏ, ਦੋ ਤਿੰਨ ਬੱਚੇ ਸੀ ਉਹ ਲੋਕਾਂ ਨੇ ਬਚਾਏ ਨੇ। ਇਹਨਾਂ ਦੇ ਵਹੀਕਲਸ ਦਾ ਨੁਕਸਾਨ ਹੋਇਆ, ਕਈ ਮੋਟਰਸਾਈਕਲਾਂ ਦਾ ਨੁਕਸਾਨ ਹੋਇਆ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਗਰੀਬ ਆਦਮੀਆਂ ਨੂੰ ਬਣਦੀ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਆਪਣਾ ਖਸਬ ਜੋ ਹੈ ਗੁਜ਼ਾਰਾ ਕਰ ਸਕਣ।
ਤੇ ਕਿਸ ਤਰ੍ਹਾਂ ਦੇ ਜਿਵੇਂ ਘਰ ਦੀ ਛੱਤਾਂ ਸੀ ਉਹ ਵੀ ਉੜ ਗਈਆਂ ਸਾਰੀ, ਕਿ ਬਿਲਕੁਲ ਸੜਕ ਤੇ
ਇਹ ਤਾਂ ਜਮੀ ਵਿਚਾਰੇ ਸੜਕ ਤੇ ਆ ਗਏ, ਇਹਨਾਂ ਨੂੰ ਤਾਂ ਵੱਧ ਤੋਂ ਵੱਧ ਮਦਦ ਮਿਲਣੀ ਚਾਹੀਦੀ ਹੈ। ਜਿੰਨੀ ਵੱਧ ਸਰਕਾਰ ਮਦਦ ਕਰੇ ਉਨਾ ਹੀ ਫਾਇਦਾ ਹੈ। ਇਹ ਗਰੀਬ ਅੱਜ ਨਾਲ ਸਾਡੇ ਬੰਦੇ ਦੀ ਕਣਕ ਸੀ, ਠੇਕੇ ਤੇ ਲਈ ਜ਼ਮੀਨ, ਉਹਦਾ ਵੀ ਨੁਕਸਾਨ ਹੋਣ ਤੋਂ ਬਚ ਗਿਆ, ਗੁਰੂ ਦੀ ਕਿਰਪਾ ਹੋ ਗਈ।
ਨਾਲ ਕਣਕ ਵੀ ਸੀਗੀ?
ਉਹ ਵਿਚਾਰੇ ਦੀ ਮਾਂ ਦੀ ਡੈਥ ਹੋ ਗਈ ਸੀ, ਉਹ ਸੰਸਕਾਰ ਤੇ ਸੀਗੇ ਸਾਰੇ, ਉਹ ਸਾਰੇ ਭੱਜ ਕੇ ਆਏ। ਹੁਣ ਪਿੰਡਾਂ ਵਾਲੇ ਵੀ ਲੱਗੇ ਹੋਏ ਨੇ, ਸਭ ਦਾ ਧੰਨਵਾਦ ਕਰਦੇ ਹਾਂ ਤੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮੌਕੇ ਤੇ ਆ ਕੇ ਜਾਇਜ਼ਾ ਲਿਆ ਤੇ ਜੋ ਕਾਰਵਾਈ ਸਰਕਾਰ ਨੂੰ ਫਿਰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮੁਆਵਜ਼ਾ ਦੇ ਕੇ ਗਰੀਬ ਦਾ ਨੁਕਸਾਨ ਪੂਰਾ ਕੀਤਾ ਜਾਵੇ।
ਤੇ ਕਾਰਨਾਂ ਦਾ ਹਲੇ ਫਿਲਹਾਲ ਨਹੀਂ ਪਤਾ ਲੱਗਿਆ ਹੈਗਾ। ਇਹ ਰੋਟੀ ਛੰਨਾ ਦਾ ਏਰੀਆ ਪੈਂਦਾ। ਇੱਥੇ ਗੁੱਜਰ ਬਰਾਦਰੀ ਦੇ ਤਿੰਨ ਚਾਰ ਚਾਰ ਭਰਾ ਨੇ ਆਪਸ ਦੇ ਵਿੱਚ ਜਿਹੜੇ ਰਿਸ਼ਤੇਦਾਰ ਰਹਿੰਦੇ ਨੇ ਇਕੱਠੇ। ਇੱਥੇ ਬੱਚੇ ਸੀਗੇ ਦੋ ਤਿੰਨ ਇੱਥੇ ਘਰੇ, ਬਾਕੀ ਤਾਂ ਇਹ ਮਾਲ ਪਸ਼ੂ ਲੈ ਕੇ ਬਾਹਰ ਗਏ ਹੋਏ ਸੀਗੇ ਤੇ ਹਲੇ ਪਤਾ ਕਰ ਰਹੇ ਆ ਵੀ ਕਿਵੇਂ ਅੱਗ ਲੱਗੀ ਹੈਗੀ ਆ।
ਜਿਹੜੇ ਪਸ਼ੂ?
ਨੁਕਸਾਨ ਤਾਂ ਤਿੰਨ ਚਾਰ ਤਾਂ ਬੱਕਰੀਆਂ ਮਰ ਗਈਆਂ, ਇੱਕ ਇਹਨਾਂ ਦਾ ਛੋਟਾ ਬੱਚਾ ਹੈਗਾ ਬੱਕਰੀਆਂ ਦਾ, ਤੇ ਤਿੰਨ ਚਾਰ ਪਸ਼ੂ ਹੋਰ ਇੰਜਰਡ ਨੇ ਜਿਹੜੇ ਅੱਗ ਨਾਲ ਜਲੇ ਹੋਏ ਆ। ਇੱਕ ਘੋੜੀ ਆ ਵਿੱਚ ਇਹਨਾਂ ਦੀ।
ਤੇ ਲੋਕਾਂ ਨੇ ਵੀ ਕਹਿੰਦੇ ਜਾਨ ਬਚਾਈ ਆ ਬੱਚਿਆਂ ਦੀ, ਤੇ ਅੰਦਰ ਬੱਚੇ ਸੁੱਤੇ ਪਏ ਸੀ ਅੰਦਰ।
ਹਾਂਜੀ, ਇਹ ਦੱਸਦੇ ਆ ਲੋਕ। ਅਸੀਂ ਤਾਂ ਚਲੋ ਸਾਨੂੰ ਤਾਂ ਜਦੋਂ ਇਨਫੋਰਮੇਸ਼ਨ ਆਈ ਅਸੀਂ ਉਦੋਂ ਹੀ ਪਹੁੰਚੇ ਆ ਮੌਕੇ ਤੇ ਸਾਰੇ ਜਣੇ, ਤੇ ਬਾਕੀ ਅੱਗ ਬੁਝਾਉਣ ਵਾਲੇ ਆ ਫਾਇਰ ਬ੍ਰਿਗੇਡ ਵੀ ਆਈ ਹੈ। ਤੇ ਅੱਗ ਹੈ ਇਹ ਜਦਾਂ ਜਿਹੜੀ ਪਰਾਲੀ ਇਕੱਠੀ ਕਰੀ ਹੋਈ ਹੈ, ਇਹ ਤਾਂ ਸੈਵਨ ਬੁਝ ਵੀ ਨਹੀਂ ਸਕਦੀ ਹੈਗੀ ਅੱਗ, ਕਿਉਂਕਿ ਥੱਲੇ ਚੜ ਜਾਂਦੀ ਹੈ ਇਹਦੇ ਅੱਗ। ਇਹ ਤਾਂ ਹੌਲੀ ਹੌਲੀ ਬੁਝੂਗੀ। ਬਾਕੀ ਜਾਨੀ ਨੁਕਸਾਨ ਤੋਂ ਹੋਰ ਤੋਂ ਬੰਦੇ ਵਗੈਰਾ ਸਾਰੇ ਇਹਨਾਂ ਦੇ ਬੱਚੇ ਠੀਕ ਨੇ।
ਇਹ ਚਾਰ ਘਰ ਨੇ ਜੀ ਇੱਥੇ ਆ ਜਿਹੜੀਆਂ ਝੁੱਗੀਆਂ ਇਹਨਾਂ ਦੇ ਰਹਿੰਦੇ ਸੀਗੇ, ਉਹਦੇ 'ਚ ਸੜੇ ਆ ਜਿਹੜੇ ਸਾਰੇ ਸਵਾਲ। ਮਾਲੀ ਮਦਦ ਵਾਸਤੇ ਚਲੋ ਜੋ ਵੀ ਹੋਊਗਾ ਉਸ ਹਿਸਾਬ ਨਾਲ ਆਪਣੇ ਇੱਥੇ ਹਲਕੇ ਦੇ ਐਮਐਲਏ ਸਾਹਿਬ ਹੈਗੇ ਆ, ਉਹਨਾਂ ਨਾਲ ਕੋਈ ਗੱਲਬਾਤ ਕਰਕੇ ਇਹਨਾਂ ਦੀ ਜਾਂ ਸਰਕਾਰ ਵੱਲੋਂ ਕੋਈ ਸਾਡੇ ਮਹਿਕਮੇ ਦੇ ਵੱਲੋਂ ਕੋਈ ਲਿਖ ਕੇ ਭੇਜਿਆ ਜਾਣਾ ਬਣਦਾ, ਉਸ ਮੁਤਾਬਕ ਅਸੀਂ ਇਹਨਾਂ ਦਾ ਜ਼ਰੂਰ ਹੈਲਪ ਕਰਾਂਗੇ ਗਰੀਬਾਂ ਦੀ।